ਅੱਜ ਭਾਜੀ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਤੁਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਤੇ ਅ, ਕੁੜੀਆਂ ਦਾ, ਜਿਹੜੀ ਗਰੀਬ ਕੁੜੀਆਂ ਦਾ ਵਿਆਹ ਕਰਾਇਆ, ਤਾਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਬਹੁਤ ਵੱਡਾ ਜਿਹੜਾ ਕਾਰਜ ਕੀਤਾ ਜੀ।
ਨਹੀਂ, ਮੈਸੇਜ ਤਾਂ ਵੀਰੇ ਮੈਂ ਕੀ ਦੇਣਾ, ਚਲੋ ਲੋਕ ਸਾਰੇ ਹੀ ਸਿਆਣੇ ਅੱਜ ਕੱਲ੍ਹ ਹਨਾ, ਤੇ ਇਹ ਅਸੀਂ ਦਿਨ ਰਾਤ ਰੋਡਾਂ ਤੇ ਰਹਿੰਦੇ ਹਾਂ ਤੇ ਬਸ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਜਿੰਨੀ ਸਾਡੀ ਸ਼ਰਧਾ, ਜਿੰਨਾ ਸਾਡੇ ਤੋਂ ਸਰਦਾ ਕਰੀ ਜਾਂਦੇ ਹਾਂ ਜੀ।
ਜੀ।
ਹਾਂਜੀ।
ਤੇ ਅ, ਮੈਂ ਤੁਹਾਡਾ ਇੱਕ ਬੜੱਪਨ ਦੀ ਗੱਲ ਕਰਾਂਗਾ। ਤੁਸੀਂ ਬਹੁਤ ਵੱਡਾ ਜਿਹੜਾ ਤੁਸੀਂ ਕਿਹਾ ਵੀ ਮੈਂ ਕੋਈ ਬਾਈਟ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ, ਇਹ ਤੁਹਾਡਾ ਬੜੱਪਣ ਹੈ। ਤੇ ਫਿਰ ਵੀ ਤੁਸੀਂ ਇੱਕ ਅ, ਸਮਾਜ ਭਲਾਈ ਦੇ ਲਈ ਕੀ ਮੈਸੇਜ ਦਿਓਗੇ, ਕਿਉਂਕਿ ਤਾਂ ਜੋ ਲੋਕਾਂ ਨੂੰ ਇਸ ਚੀਜ਼ ਨੂੰ ਲੈ ਕੇ ਬੜੀ ਨਸੀਹਤ ਮਿਲੇ ਜੀ?
ਹਾਂਜੀ। ਨਹੀਂ ਵੀਰੇ, ਮੈਨੂੰ ਲੱਗਦਾ ਹਾਲੇ ਤਾਂ ਮੈਂ ਖੁਦ ਹੀ ਨਹੀਂ ਕੁਛ ਕੀਤਾ ਵੀ ਮੈਂ ਉਹਨਾਂ ਨੂੰ ਮੈਸੇਜ ਦੇਵਾਂ ਹਨਾ, ਤੇ ਬਸ ਵੀਰੇ ਮੈਨੂੰ ਅ, ਇਹ ਮਤਲਬ ਮੇਰੇ ਦਿਲ ਦੀ ਖੁਸ਼ੀ ਲਈ ਜਾਂ ਮੈਂ ਖੁਦ ਦੇ ਸਕੂਨ ਲਈ ਕਰਦਾ, ਤੇ ਮੈਨੂੰ ਵਧੀਆ ਲੱਗਦਾ ਅ, ਜਦੋਂ ਅ, ਵੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਕਿਸੇ ਦੀ ਅੱਖ ਦਾ ਆਪਾਂ ਹੰਝੂ ਪੂੰਝਦੇ ਹਨਾ, ਉਹਨੂੰ ਅ, ਦੇਖ ਕੇ ਆਪਾਂ ਨੂੰ ਸਕੂਨ ਮਿਲਦਾ। ਸੋ ਅੱਜ ਪਰਮਾਤਮਾ ਕਹਿੰਦਾ ਹੋਰ ਕਰਵਾਉਂਦਾ ਰਹੇ।
ਜੀ।
ਹਾਂਜੀ।
ਸਮਾਜ ਭਲਾਈ ਦੇ ਪਹਿਲਾਂ ਵੀ ਤੁਸੀਂ ਕੰਮ ਕਰਦੇ ਆ ਰਹੇ ਹੋ ਲਗਾਤਾਰ, ਅੱਜ ਵੀ ਤੁਸੀਂ ਕੰਮ ਕਰ ਰਹੇ ਹੋ ਤੇ ਇਹ ਹਮੇਸ਼ਾ ਲਗਾਤਾਰ ਜਾਰੀ ਰਹਿਣਗੇ ਜੀ?
ਹਾਂਜੀ, ਜਿੰਨਾ ਟਾਈਮ ਸਾਹ ਚੱਲਦੇ ਉਹਨਾਂ ਟਾਈਮ ਤਾਂ ਜਾਰੀ ਰਹਿਣਗੇ ਜੀ।
ਅੱਜ
Thank you
ਹਾਂਜੀ।
ਕਿੰਨੇ ਲੜਕੀਆਂ ਦੇ ਵਿਆਹ ਕੀਤੇ ਜੀ?
ਅੱਜ ਅੱਠ ਅੱਠ ਦੇ ਅੱਠ ਅੱਠ ਲੜਕੀਆਂ ਦੇ ਜੀ।
ਅੱਠ ਲੜਕੀਆਂ ਦੇ ਵਿਆਹ ਕੀਤੇ।
ਹਾਂਜੀ ਹਾਂਜੀ।
ਜੀ। ਹੋਰ ਕੁਝ ਕਹਿਣਾ ਚਾਹੋਗੇ ਸਮਾਜ ਲਈ?
ਨਹੀਂ ਬਸ ਕਿ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਜਿੰਨੇ ਵੀ ਭਰਾ ਚੱਲ ਕੇ ਆਏ ਆਪਣੇ ਮੀਡੀਆ ਤੋਂ, ਬਹੁਤ ਬਹੁਤ thank you. ਤੁਸੀਂ ਚਾਹ ਪਾਣੀ ਪੀਓ ਜੀ।
ਨਾ ਨਾ, ਪੀ ਲਿਆ ਭਾਜੀ।
ਠੀਕ ਆ, okay, thank you, ਮਿਹਰਬਾਨੀ।
Thank you ਭਾਜੀ, thank you, thank ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ rnait ਦੇ ਪਿੰਡ ਦੇ ਵਿੱਚ ਹਾਂ, ਜਿੱਥੇ ਸਿੱਧੂ ਮੂਸੇਵਾਲੇ ਨੂੰ ਯਾਦ ਕਰਨ ਦੇ ਲਈ ਸ- rnait ਵੱਲੋਂ ਸ- ਅੱਠ ਗਰੀਬ ਲੜਕੀਆਂ ਦਾ ਜਿਹੜਾ ਵਿਆਹ ਕੀਤਾ ਗਿਆ ਤੇ ਉਸ ਤੋਂ ਬਾਅਦ ਅ, ਬੁਢਲਾਡੇ ਤੋਂ ਜਿਹੜੀ ਨੇਕੀ ਫਾਊਂਡੇਸ਼ਨ ਵੱਲੋਂ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਤਾਂ ਗੱਲਬਾਤ ਕਰਦੇ ਹਾਂ ਨੇਕੀ ਫਾਊਂਡੇਸ਼ਨ ਦੇ ਮੈਂਬਰ ਨੇ, ਤਾਂ ਕੀ ਕਹਿਣਾ ਚਾਹੋਗੇ ਜੀ? ਅੱਜ ਬਹੁਤ ਵੱਡਾ ਜਿਹੜਾ ਉਪਰਾਲਾ rnait ਵੱਲੋਂ ਕੀਤਾ ਗਿਆ ਤੇ ਵੈਸੇ ਹੀ ਤੁਹਾਡੇ ਕੰਟੀਨਿਊ ਸਮਾਜ ਭਲਾਈ ਦੇ ਕੰਮ ਚੱਲ ਰਹੇ, ਕੀ ਕਹਿਣਾ ਚਾਹੋਗੇ?
ਅ, ਦੇਖੋ, ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਦਾ ਕਿ ਜੋ ਦੇਸ਼ ਤੁਹਾਡਾ ਚੈਨਲ ਦੇਖ ਰਹੇ ਨੇ, ਉਹਨਾਂ ਸਾਰਿਆਂ ਦਾ ਦਰਸ਼ਕਾਂ ਦਾ ਧੰਨਵਾਦ। ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਨੇਕੀ ਫਾਊਂਡੇਸ਼ਨ ਬੁਢਲਾਡਾ ਪਹਿਲਾਂ ਵੀ ਇਸ ਤਰ੍ਹਾਂ ਚੰਗੇ ਕੰਮ ਕਰਦੀ ਆ ਰਹੀ ਹੈ ਅਤੇ ਅੱਜ ਚਲੋ ਬਹੁਤ ਵਧੀਆ ਲੱਗਿਆ ਬਾਈ rnait ਨੇ ਅੱਜ ਅ, ਬ- ਅ, ਗਰੀਬ ਕੁੜੀਆਂ ਦੇ ਵਿਆਹ ਕਰਵਾਏ ਅਤੇ ਬਲੱਡ ਕੈਂਪ ਲਗਵਾਇਆ। ਅਤੇ ਮੈਂ ਅੱਗੇ ਵੀ ਇਹੀ ਮੈਸੇਜ ਦਿੰਦਾ ਰਹਾਂਗਾ ਵੀ ਹਰ ਬੰਦੇ ਨੂੰ ਇਹ ਕੰਮ ਕਰਨੇ ਚਾਹੀਦੇ ਆ, ਤਾਂ ਜੋ ਇੱਕ ਸਮਾਜ ਨੂੰ ਆਪਾਂ ਚੰਗੀ ਸੇਧ ਵੱਲ ਲਿਜਾ ਸਕੀਏ ਔਰ ਚੰਗਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ।
ਜੀ। ਤਾਂ ਸਮਾਜ ਭਲਾਈ ਦੇ ਕੰਮਾਂ ਨੂੰ ਲੈ ਕੇ ਤਾਂ ਹੋਰ ਵੀ ਜਿਹੜੇ ਮੌਜੂਦ ਨੇ, ਕੀ ਕਹਿਣਾ ਚਾਹੋਗੇ ਜੀ? ਅੱਜ ਅ, ਕਿੰਨੇ ਕੇ ਬੰਦਿਆਂ ਨੇ ਜਿਹੜਾ ਡੋਨੇਟ ਕੀਤਾ ਜੀ?
ਅ, ਕਾਫੀ ਡੋਨਰ ਸਾਡੇ ਕੋਲੇ ਪਹੁੰਚੇ ਨੇ ਜੀ ਅਤੇ ਲਗਾਤਾਰ ਆ ਵੀ ਰਹੇ ਨੇ। ਇਸ ਤੋਂ ਇਲਾਵਾ ਸਾਡੇ ਲਗਾਤਾਰ ਕੈਂਪ ਕਿਉਂਕਿ ਆਲਰੇਡੀ ਚੱਲਦੇ ਰਹਿੰਦੇ ਨੇ ਸਾਡੇ ਅ, ਇਲਾਕੇ ਦੇ ਵਿੱਚ। ਸੋ ਮੈਂ ਸਾਰੇ ਡੋਨਰਾਂ ਦਾ, ਜੋ ਵੀ ਸਾਡੇ ਡੋਨਰ ਨੇ, ਉਹਨਾਂ ਦਾ ਧੰਨਵਾਦ ਕਰਦਾ ਜੋ ਸਾਡਾ ਸਮੇਂ-ਸਮੇਂ 'ਤੇ ਕੈਂਪ ਦੇ ਵਿੱਚ ਆ ਕੇ ਸਹਿਯੋਗ ਕਰਦੇ ਨੇ। ਔਰ ਨਾਲ ਹੀ ਮੈਂ ਧੰਨਵਾਦ ਕਰਦਾ rnait ਜੀ ਦਾ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਰਾਤ ਹੀ ਪ੍ਰੋਗਰਾਮ ਬਣਿਆ ਸੀ ਜੋ ਸਾਡਾ ਬਣਿਆ ਸੀ, ਉਹਨਾਂ ਨੇ ਸਪੈਸ਼ਲ ਸਾਨੂੰ ਕਿਹਾ ਕਿ ਤੁਸੀਂ ਕੈਂਪ ਲਗਾਉਣਾ ਹੈ, ਸੋ ਸੋ ਅਸੀਂ ਉਹਨਾਂ ਦੀ ਮੰਗ ਤੇ ਇਸ ਕੈਂਪ ਨੂੰ ਆਰਗੇਨਾਈਜ਼ ਕਰਵਾਇਆ। ਔਰ ਅ, ਨਾਲ ਹੀ ਮੈਂ ਧੰਨਵਾਦ ਕਰਦਾ ਮਾਨਸਾ ਬਲੱਡ ਬੈਂਕ ਦੀ ਟੀਮ ਦਾ, ਜਿਨ੍ਹਾਂ ਨੇ ਸਾਡੀ ਛੋਟੇ ਜਿਹੇ ਸੱਦੇ ਤੇ ਆ ਕੇ ਸਾਡਾ ਜੋ ਇਸ ਕੈਂਪ ਦਾ ਸਾਰਾ ਸਿਸਟਮ ਨੂੰ ਆਰਗੇਨਾਈਜ਼ ਕੀਤਾ। ਧੰਨਵਾਦ ਜੀ ਉਹਨਾਂ ਦਾ ਵੀ ਔਰ ਧੰਨਵਾਦ ਸਾਰੇ ਡੋਨਰਾਂ ਦਾ।
ਮੇਰੇ ਨਾਲ ਡਾਕਟਰ ਦੀ ਟੀਮ ਵੀ ਮੌਜੂਦ ਹੈ, ਉਹਨਾਂ ਤੋਂ ਜਾਣਾਂਗੇ ਅ, ਕਿੰਨੇ ਬਲੱਡ ਡੋਨੇਟ ਜਿਹੜਾ ਇੱਥੇ ਹੋਇਆ। ਮੈਮ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ rnait ਦੇ ਪਿੰਡ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ civil hospital Mansa blood bank ਵੱਲੋਂ rnait ਜੀ ਨੇ ਇੱਥੇ ਕੈਂਪ ਆਰਗੇਨਾਈਜ਼ ਕਰਵਾਇਆ, ਉਸ ਤੇ ਆਏ ਹਾਂ। ਵੀਹ ਦੇ ਕਰੀਬ ਅਸੀਂ ਯੂਨਿਟ ਕਲੈਕਟ ਕੀਤੇ ਨੇ ਤੇ ਬਹੁਤ ਜੋਸ਼ ਸੀਗਾ ਸਾਰੇ ਡੋਨਰਸ ਦੇ ਵਿੱਚ, ਬਹੁਤ ਸਾਰੇ ਫਸਟ ਟਾਈਮ ਡੋਨਰਸ ਵੀ ਸੀਗੇ। ਤੇ ਮੈਂ ਕਹੂੰਗੀ ਕਿ ਇਹ ਬਹੁਤ ਚੰਗਾ ਉਪਰਾਲਾ ਹੈ। ਜੇਕਰ ਫੇਮਸ ਬੰਦੇ ਬਲੱਡ ਡੋਨੇਸ਼ਨ ਨੂੰ ਪ੍ਰਮੋਟ ਕਰਨਗੇ ਤਾਂ ਸਾਰਿਆਂ ਦੇ ਵਿੱਚ ਹੀ ਬਹੁਤ ਵਧੀਆ ਮੈਸੇਜ ਆਉਂਦਾ ਹੈ ਤੇ ਸਾਰੇ ਹੀ ਇਸ ਚੀਜ਼ ਲਈ ਮੋਟੀਵੇਟ ਹੁੰਦੇ ਨੇ।
ਜੀ, ਤਾਂ ਜਿੰਨੇ ਵੀ ਅਗਰ ਅ, ਸਾਡੀ ਇਹ ਵੀਡੀਓ ਦੇਖ ਰਹੇ ਨੇ ਤਾਂ ਆਪਣੇ ਜਿਹੜੇ ਕਮੈਂਟ ਦੇ ਰਾਹੀਂ ਜ਼ਰੂਰ ਮੈਸੇਜ ਦਿਓ, ਤਾਂ ਜੋ ਅ, ਹਰ ਇੱਕ ਜਿਹੜਾ ਕਲਾਕਾਰ ਹੈ, ਅ, ਹਰ ਇੱਕ ਕਲਾਕਾਰ ਦੀ ਜਿਹੜੀ ਸਪੋਰਟ ਕਰਨ ਦੇ ਲਈ ਇੱਦਾਂ ਦੇ ਕੈਂਪ ਤੇ ਇੱਦਾਂ ਗਰੀਬ ਲੜਕੀਆਂ ਦੇ ਵਿਆਹ ਹਮੇਸ਼ਾ ਲਗਾਤਾਰ ਆਪਣਾ ਉਹ ਜਾਰੀ ਰੱਖਣ। ਕੈਮਰਾ ਪਰਸਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, dainiksavera ਟੀਵੀ।